ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਸਮਤਾ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਸਿੱਖ ਸੰਗਤਾਂ ਅੰਦਰ ਬਹੁਤ ਵੱਡੇ ਰੋਸ ਦੀ ਲਹਿਰ ਚੱਲ ਰਹੀ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਜਗਤਵ ਕਮੇਟੀ ਨੇ ਤਨ ਪਾਕਿਸਤਾਨ ਦੇ ਸਿੰਘ ਸਹਿਬਾਨਾਂ ਨੂੰ अपमानजनक ढंग ਦੇ ਨਾਲ ਉਹਨਾਂ ਨੂੰ ਉਹਨਾਂ ਦੀ ਆਵਦੇ ਹਤੋਂ ਬਰਖਾਸਤ ਕਰ ਦਿੱਤਾ ਔਰ ਜਿਸ ਦਾ ਸਿੱਖ ਜਗਤ ਦੇ ਅੰਦਰ ਵੱਡਾ ਰੋਸ ਹੈ ਦੁਨੀਆ ਭਰ ਦੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ ਹੈ ਅੱਜ ਅੱਜ ਵੀ ਰੋਸ ਹੈ ਕਿਉਂਕਿ 14 ਮਾਰਚ ਨੂੰ ਸ੍ਰੀ ਰਣਪੁਰ ਸਾਹਿਬ ਪੰਥਕ ਕਕਤਰਤਾ ਦੇ ਅੰਦਰ ਦੋ ਹੀ ਮੁੱਖ ਡੰਡੇ ਸਨ ਮੁੱਖ ਰੂਪ ਦੇ ਵਿੱਚ ਤੇ ਜੋ ਨਵੀਆਂ ਨੁਕਤੀਆਂ ਕੀਤੀਆਂ ਗਈਆਂ ਯਾਨੀ ਗੁਰਦੀਪ ਸਿੰਘ ਘੜਕਾਜਾਪਾ ਟੇਕ ਸਿੰਘ ਧਨੋਲਾ ਉਹਨਾਂ ਦੀਆਂ ਨਿਯੁਕਤੀਆਂ ਰੱਖ ਕਰ ਦਿੱਤੀਆਂ ਸਨ ਔਰ ਜੋਤਨ ਸਿੰਘ ਸਹਿਬਾਨ ਸੇਵਾ ਮੁਕਤ ਕੀਤੇ ਗਏ ਜਥੇਦਾਰ ਸ਼੍ਰੀ ਅਕਾਲ ਪੁਰਖ ਸਾਹਿਬ ਸਿੰਘ ਸਾਫਗਾਨੀ ਰਵੀਰ ਸਿੰਘ ਜੀ ਸਿੰਘ ਸਾਫਗਾਨੀ ਸੁਲਤਾਨ ਸਿੰਘ ਦੀ ਜਥੇਦਾਰ ਤਖਸਿਦ ਕਿਸਨ ਸਾਹਿਬ ਸਿੰਘ ਸਾਹਿਬ ਬਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰ ਤਖਸਿਦ ਦੰਦਵਾਸਾ ਬਨਨ ਦੁਆਰਾ ਬਹਾਲ ਕੀਤਾ ਜਾਏ ਔਰ ਇਸੇ ਸੰਦਰਭ ਦੇ ਵਿੱਚ 22 ਮਾਰਚ ਨੂੰ ਇੱਕ ਵਿਸ਼ਾਲ ਵੱਡਾ ਰੋਸ ਧਰਨਾ ਰੋਸ ਮਾਰਚ ਲੈ ਕੇ ਸੰਗਤਾਂ ਸਿੰਘ ਅਮਰਸਰ ਸਾਹਿਬ ਗਈਆਂ ਜਿਸ ਵਿੱਚ ਸ਼੍ਰੋਮਣੀ ਗੁਰਪਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਕਾਰਯੋਗ ਸਰਦਾਰ ਹਰਜਿੰਦਰ ਸਿੰਘ ਦੀ ਧਾਮੀ ਉਹਨਾਂ ਨੇ ਸਾਡਾ ਮੈਮੋਰੰਡਮ ਲੈਣ ਵੇਲੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ 15 April ਤੱਕ ਸਾਰਾ ਮਸਲਾ ਹੱਲ ਕਰ ਦੇਵਾਂਗੇ ਪਰ ਅਸੀਂ ਦੇਖ ਰਹੇ ਹਾਂ ਕਿ 15 April ਤੱਕ ਹੀ ਅੱਜ 22 April ਹੋ ਗਿਆ ਕੋਈ ਮਸਲਾ ਹੱਲ ਹੋਣ ਦੀ ਬਜਾਏ ਕੋਈ ਗੱਲ ਇਹੋ ਜੀ ਨਜ਼ਰ ਨਹੀਂ ਆਈ ਇਹ ਲੋਕ ਕਿਸੇ ਵੀ ਗੱਲ ਤੋਂ ਟੱਸ ਤੋਂ ਮੱਸ ਹੋਏ ਹੋ ਸੰਗਤਾਂ ਵਿੱਚ ਵੱਡਾ ਰੋਸ ਹੈ ਪੰਥ ਵਿੱਚ ਰੋਸ ਹੈ ਦੁਨੀਆ ਭਰ ਵਿੱਚ ਹਰ ਸਿੱਖ ਦੇ ਮਨ ਵਿੱਚ ਰੋਸ ਹੈ ਤੁਸੀਂ ਦੇਖ ਰਹੇ ਹੋ ਸੰਤ ਸਮਾਜ ਦੀਆਂ ਪ੍ਰਮੁੱਖ ਧਿਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਿੰਘ ਸ ਮੁਖੀ ਜਥੇਦਾਰ ਸਹਿਬਾ ਇੱਥੇ ਬੈਠੇ ਆ ਸੰਗਤਾਂ ਦੇ ਨੁਮਾਇੰਦੇ ਬੈਠੇ ਆ ਅਸੀਂ ਫੇਰ ਦੁਬਾਰਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਭਰਾ ਮਾਰੂ جنگ ਜਿਹੜਾ ਸਾਡੇ ਵਿੱਚ ਪੈਦਾ ਹੋਏ ਭਰਾ ਮਾਰੂ جنگ ਵਾਲੇ ਹਾਲਾਤ ਬਣ ਅਸੀਂ ਹਰ ਕਦਮ ਬੜਾ ਸੋਚ-ਸੋਚ ਕੇ ਚੁੱਕ ਰਹੇ ਹਾਂ ਤੇ ਸਾਡੀ ਆਪਸੀ ਜਿਹੜੀ ਦੂਰੀਆਂ ਇੱਥੋਂ ਤੱਕ ਨਾ ਵੱਧ ਜਾਣ ਕਿ ਅਸੀਂ ਇੱਕ ਦੂਜੇ ਲਈ ਨਫ਼ਰਤ ਦੇ ਪਾਤਰ ਨਾ ਬਣ ਜਾਈਏ ਸੰਗਠਾਾਂ ਦੇ ਵਿੱਚ ਦੁਨੀਆ ਭਰ ਵਿੱਚ ਕੋਈ ਐਸਾ ਮਾਹੌਲ ਨਾ ਬਣੇ ਕਿ ਸਿੱਖਾਂ ਦੇ ਵਿੱਚ ਆਪਸੀ ਟਕਰਾਅ ਬਣ ਗਿਆ ਜਾਂ ਟਕਰਾਅ ਹੋਇਆ ਆਪਸੀ ਭਰਾ ਮਾਰੂ جنگ ਤੋਂ ਸੰਕੇ ਸੰਕੋਚ ਰੱਖਦੇ ਹੋਏ ਦਿਨ ਬਦਨ ਅਸੀਂ ਬਹੁਤ ਟਾਈਮ ਦੇ ਰਹੇ ਹਾਂ ਕਿ ਅਜੇ ਵੀ ਮੌਕਾ ਸ਼ਰੋਮਣੀ ਕਮੇਟੀ ਨੂੰ ਵੀ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਮਸਲਾ ਹੱਲ ਕਰਦੇ ਅੱਜ ਦੀ ਇਕੱਤਰਤਾ ਹੋਈ ਸਾਰੇ ਮਹਾਂ ਫੁਰਖਾ ਨਾਲ ਸਾਰੀਆਂ ਦਿੱਤੇ ਬੰਦੀਆਂ ਦੇ ਮੁਖੀ ਸਹਿਬਾਨਾਂ ਨਾਲ ਜੋ ਪਹੁੰਚੇ ਆ ਅਸੀਂ ਬੈਠ ਕੇ ਲੰਮੀ ਵਿਚਾਰ ਕੀਤੀ ਆ ਕਿ ਅਸੀਂ ਫੇਰ ਵੀ 10 ਮਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਸਮਾਂ ਦੇ ਰਹੇ ਆ ਕਿ ਦੁਬਾਰਾ ਤਿੰਨੇ ਸੰਸਦਾਂਾਂ ਦੀਆਂ ਜੋ ਨਿਫਤੀਆਂ ਰੱਦ ਕੀਤੀਆਂ ਗਈਆਂ ਉਹਨਾਂ ਨੂੰ ਬਹਾਲ ਕੀਤਾ ਜਾਵੇ। ਅਗਰ ਇਹ ਫੇਰ ਵੀ 10 ਮਈ ਤੱਕ ਨਹੀਂ ਬਹਾਲ ਕਰਦੇ ਨਹੀਂ ਸਾਡੀ ਅਪੀਲ ਦੇ ਉੱਤੇ ਕੋਈ ਗੌਰ ਕਰਦੇ ਅਸੀਂ ਬੜੀ ਨਿਮਰਤਾ ਨਾਲ ਸੰਸਮਾਜ ਨਿਹੰਗ ਸਿੰਘ ਅਤੇ ਬੰਦਿਆ ਸੰਗਤਾਂ ਦੀ ਨੁਮਾਇੰਦਗੀ ਕਰਦੇ ਆ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਆ ਅਸੀਂ ਅਪੀਲ ਕਰਦੇ ਆ। ਕਿ ਭਰਾਵੋ ਭਰਾਵਾਂ ਨੂੰ ਜੰਗਵਾਲ ਆਪਣੀ ਕੌਮ ਨੂੰ ਨਾ ਤੋੜੋ ਔਰ ਜੋ ਕੌਮ ਦੇ ਵਿੱਚ ਰੋਸ ਪੈਦਾ ਹੋਇਆ ਉਸ ਰੋ ਉਸ ਰੋਸ ਨੂੰ ਅਜੇ ਸ਼ਾਂਤ ਕਰਨ ਦਾ ਸਮਾਂ ਇਸ ਲਈ 10 ਮਈ ਤੱਕ ਦੁਬਾਰਾ ਤਿੰਨੇ ਸੰ ਸਹਿਬਾਨਾਂ ਨੂੰ ਭਾਲ ਕੀਤਾ ਜਾਏ ਨਵੀਆਂ ਨਿਯੁਕਤੀਆਂ ਨੂੰ ਰੱਦ ਕੀਤਾ ਜਾਏ 10 ਮਈ ਤੱਕ ਇਹ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਅਸੀਂ ਇਸ ਤੋਂ ਅਗਲਾ ਜੋ ਪ੍ਰੋਗਰਾਮ ਹੁਣ ਲਿਖਿਆ ਉਹ 11 ਜੂਨ ਤੋਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਔਰ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਜੁੜੀ ਹੋਈ ਹੈ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਆਪਸੀ ਵੱਡੀ ਸਾਝ ਹੈ ਇਸ ਕਰਕੇ ਅਕਾਲੀ ਦਲ ਦੇ ਬਤੌਰ ਪ੍ਰਧਾਨ ਹੋਣ ਦੇ ਨਾਤੇ ਅਸੀਂ ਬਾਦਲਪਿੰਡ ਉਹਨਾਂ ਦੀ ਰਿਹائش ਤੇ ਸੰਤ ਸਮਾਜ ਪੰਜ 500 ਸੰਗਤ ਦੇ ਦਫੇ ਲੈ ਕੇ ਅਸੀਂ 10 ਜੂਨ ਨੂੰ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਸਾਡਾ ਰੋਸ ਪ੍ਰਦਰਸ਼ਨ ਪੋਲੀਟਿਕਲ ਲੋਕਾਂ ਵਰਗਾਨੀ ਆ ਸਿਆਸੀ ਧਰਾਂ ਵਰਗਾਨੀ ਆ ਅਸੀਂ ਬੈਠ ਕੇ ਉੱਤੇ ਗੁਰਬਾਣੀ ਦਾ ਜਾਪ ਕਰਾਂਗੇ ਕੀਰਤਨ ਕਰਾਂਗੇ ਔਰ ਇਸ ਦੇ ਨਾਲ ਹੀ ਅਪੀਲ ਕਰਦੇ ਨਾਮ ਜਪਾਂਗੇ ਔਰ ਕੇਸ ਦੀ ਢੰਡੀਆਂ ਕੇਸ ਦੀ ਨਿਸ਼ਾਨਾਂ ਦੀ ਸ਼ਤਰਛਾ ਹੈ ਇਹ ਸਾਰਾ ਸਾਡਾ ਰੋਸ ਪ੍ਰਦਰਸ਼ਨ ਹੋਏਗਾ ਪਹਿਲਾ ਸਾਡਾ ਪ੍ਰਦਰਸ਼ਨ 11 ਜੂਨ ਨੂੰ ਬਾਦਲ ਪਿੰਨ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਘਰ ਅੱਗੇ ਹੋਏਗਾ। ਔਰ ਇਹ ਪ੍ਰੋਗਰਾਮ 1 ਵਜੇ ਤੋਂ ਲੈ ਕੇ 3 ਵਜੇ ਤੱਕ ਹੋਏਗਾ। ਲੰਗਰ ਵੀ, ਦਲ ਪਾਣੀ ਵੀ ਸੰਗਤਾਂ ਨਾਲ ਲੈ ਕੇ ਜਾਣਗੀਆਂ, ਸਾਰਾ ਇੰਤਜ਼ਾਮ ਕੀਤਾ ਹੋਏਗਾ। ਔਰ ਇਹ ਪ੍ਰੋਗਰਾਮ ਅਸੀਂ ਪੂਰੇ 1 ਸਾਲ ਲਈ ਅੱਜ ਦੇ ਰਹੇ ਹਾਂ। ਇਹ ਪ੍ਰੋਗਰਾਮ ਅੱਜ ਅਸੀਂ 1 ਸਾਲ ਲਈ ਪੂਰਾ ਨਿਯਤ ਕਰਨਿਆ ਪ੍ਰੋਗਰਾਮ ਬਣਾਇਆ ਸਾਰੇ ਸੰਸਮਾਜ ਨੇ। ਨੇ ਹੰਗਸੰਗ ਜਥੇਬੰਦੀਆਂ ਨੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਤ ਸੰਗਤ ਦੀ ਅਸੀ ਮਹੀਨੇ ਦੇ ਪਹਿਲੇ ਐਤਵਾਰ ਇਸ ਤੋਂ ਅੱਗੇ ਜੁਲਾਈ ਵਿੱਚ ਪਹਿਲਾ ਐਤਵਾਰ 6 ਜੁਲਾਈ ਨੂੰ ਆ ਗਿਆ ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਰੋਸ਼ ਪ੍ਰਦਰਸ਼ਨ ਉਹਨਾਂ ਦੇ ਘਰ ਦੇ ਅੱਗੇ ਹੋਏਗਾ ਔਰ ਉਹਦੇ ਵਿੱਚ ਗੁਰਬਾਣੀ ਦਾ ਜਾਪ ਹੋਏਗਾ ਕੇਸਰੀ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਨਾ ਔਰ ਹਰ ਮੇਰੀ ਅਰਦਾਸ ਹੋਏਗੀ ਸਤਿਗੁਰੂ ਦੇ ਚਰਨਾਂ ਦੇ ਇਹ ਸੱਤੇ ਪਾਛਾ ਜੋ ਤਖਤਾਂ ਦੀ ਮਾਨ ਮਰਿਆਦਾ ਦਾ અપਮਾਨ ਹੋਇਆ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਦਾ ਘੋਰ ਨਰਾਦਰ ਕੀਤਾ ਗਿਆ ਉਸ અપਮਾਨ ਦਾ ਉਸ ਨਰਾਦਰਤਾ ਦਾ ਬਹੁਤ ਵੱਡਾ ਕੌਮ ਦੇ ਅੰਦਰ ਅੱਜ ਰੋਸ ਹੈ ਬਹੁਤ ਵੱਡਾ ਰੋਸ ਹੈ ਇਸ ਕਰਕੇ ਕਿ ਇਹ ਲੋਕ ਜੋ ਕੁਝ ਕਰ ਰਹੇ ਆ ਉਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੱਡੀ ਥੇਸ ਲੱਗੀ ਹੈ ਇਹ ਸਾਡਾ ਪ੍ਰੋਗਰਾਮ ਹੈ ਔਰ 6 ਜੂਨ ਦੇ ਸ਼ਹੀਦੀ ਸਮਾਗਮ ਦੇ ਵਿੱਚ ਜੋ 6 ਜੂਨ ਨੂੰ ਦਮਦਮੇ ਟਕਸਾਲ ਦੇ ਹੈੱਡਕੁਆਟਰ ਬਰਗਦਾਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਵੱਡਾ ਸ਼ਹੀਦੀ ਸਮਾਗਮ ਸ਼ਹੀਦਾਂ ਦੀ ਯਾਦ ਵਿੱਚ ਹੋਏਗਾ ਉਹਦੇ ਵਿੱਚ ਵੀ ਇਹਨਾਂ ਪ੍ਰੋਗਰਾਮਾਂ ਨੂੰ ਸਫਲ ਬਣਾਉਣ ਲਈ ਪ੍ਰੋਗਰਾਮ ਦਿੱਤੇ ਰਣਗੇ ਸੋ ਅੱਜ ਦਾ ਸਾਡਾ ਇਹੀ ਪ੍ਰੋਗਰਾਮ ਹੈ ਇਹੀ ਅਸੀਂ ਰੂਪਰੇਖਾ ਲਿਖੀ ਆ ਇਸ ਕਰਕੇ ਮੈਂ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਿ ਆਪਣਾ ਫਰਜ ਸਮਝ ਕੇ ਪੰਥ ਦੇ ਇਸ ਪ੍ਰੋਗਰਾਮ ਵਿੱਚ ਸਿੰਘ ਸਹਿਬਾਨਾਂ ਦੀ ਬਹਾਲੀ ਵਿੱਚ ਪਖਤਾਂ ਦੇ ਸਨਮਾਨ ਦੀ ਬਹਾਲੀ ਵਿੱਚ ਸਾਰੇ ਅੱਗੇ ਆਓ ਆਪਣਾ ਯੋਗਦਾਨ ਪਾਓ ਇਸ ਰੋਸ਼ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਤਖਤਾਂ ਦਾ ਸਨਮਾਨ ਬਹਾਲ ਕਰਾਉਣ ਲਈ ਆਪਣਾ ਯੋਗਦਾਨ ਪਾਈਏ ਪੰਜਾਬ ਦੇ ਵਿੱਚੋਂ ਹਰ ਸਿੱਖ ਆਪਣਾ ਬਣਦਾ ਯੋਗਦਾਨ ਪਾਵੇ ਇਹਦੇ ਲਈ ਮੈਂ ਸਾਰੀ ਸੰਗਤ ਨੂੰ ਵੀ ਸਮੁੱਚੇ ਸੰਸਮਾਜ ਨੂੰ ਸਮੁੱਚੇ ਹਨੇਕ ਸਿੰਘ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਤੇ ਸਾਰੇ ਮਿਲ ਕੇ ਆਪਾਂ ਏਕਤਾ ਦੇ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣਾ ਔਰ ਬਾਕੀ ਵੀ ਜਿੰਨੀਆਂ ਪੰਥ ਦੀਆਂ ਤੇਰਾ ਪੰਥ ਦੇ ਅੰਗ ਹੈ ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਕੋਈ ਰਾਕਸੀ ਪ੍ਰੋਗਰਾਮ ਨਹੀਂ ਰੋਲ ਹੈ ਧਰਮ ਦਾ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਤਖਤਾਂ ਦੇ ਸਨਮਾਨ ਦਾ ਇਸ ਲਈ ਤੁਸੀਂ ਵੀ ਸਾਰੇ ਬਣਦਾ ਆਪਣਾ ਆਪਣਾ ਯੋਗਦਾਨ ਪਾਓ ਸਹਿਯੋਗ ਦਿਓ ਤੇ ਆਪਣੇ ਫਰਜ਼ ਪਛਾਣੋ ਇਹ ਮੇਰੀ ਬੇਨਤੀ ਹੈ ਸਾਰਿਆਂ ਦੇ ਤਰ੍ਹਾਂ ਬਾਈ ਨਵੇਂ ਜਿਵੇਂ ਦਰ ਲਗਾਏ ਗਏ ਨੇ ਔਰ ਕਚਾਲ ਦੀ ਦਵਾਈ ਦੇ ਵਿੱਚ ਜਿਹੜਾ ਸਿੱਖ ਪੰਥ ਸਾਹਿਬ ਉਹਨਾਂ ਨੂੰ ਨਹੀਂ ਪ੍ਰਵਾਨ ਕਰ ਰਿਹਾ ਕੀ ਸਮਝਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਪਜੇਤ ਕਿਉਂ ਆਏ ਕਿ ਉਹ ਇਹ ਫੈਸਲਾ ਦੀ ਮੈਂ ਸੰਗਤਾਂ ਨੂੰ ਅੱਜ ਫੇਰ ਅੱਜ ਦੀ ਇਕੱਤਰਤਾ ਵੱਲੋਂ ਅਪੀਲ ਕਰਦਾ ਕਿ ਗਿਆਨੀ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਗਿਆਨੀ ਟੇਕ ਸਿੰਘ ਜੀ ਧਨਾਲਾ ਇਹਨਾਂ ਦਾ ਸੰਗਤਪੂਰਨ ਰੂਪ ਦੇ ਵਿੱਚ ਬਾਈਕਾਟ ਕਰੇ ਔਰ ਜਿਹੜੇ ਇਹਨਾਂ ਦਾ ਸਹਿਯੋਗ ਕਰ ਰਹੇ ਹੈ ਜਿਹੜੇ ਲੋਕ ਇਹਨਾਂ ਨੂੰ ਪ੍ਰੋਗਰਾਮਾਂ ਤੇ ਅੱਗੇ ਲਗਾਉਣ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਹੋ ਭਾਵੇਂ ਸ਼ਰੋਮਣੀ ਕਮੇਟੀ ਦੇ ਮੈਂਬਰ ਹੈ ਭਾਵੇਂ ਸ਼ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਾਂ ਕੋਈ ਹੋਰ ਹੈ ਉਹਨਾਂ ਦਾ ਸਮੁੱਚੀ ਸੰਗਤ ਡਟ ਕੇ ਬਾਈਕਾਟ ਕਰੇ ਇਹਨਾਂ ਲੋਕਾਂ ਦਾ ਵੀ ਡਟ ਕੇ ਬਾਈਕਾਟ ਕਰਨ ਔਰ ਇਹਨਾਂ ਦੋਨਾਂ ਦਾ ਜਿਹੜੀਆਂ ਨਵੀਆਂ ਨੁਕਤੇ ਆਈਆਂ ਗਿਆਨੀ ਕੁਲਦੀਪ ਸਿੰਘ ਗੜਕਾ ਜੀ ਗਿਆਨੀ ਟੇਕ ਸਿੰਘ ਧਨੋਲਾ ਇਹਨਾਂ ਦਾ ਦੋਨਾਂ ਦਾ ਪੂਰਨ ਰੂਪ ਦੇ ਵਿੱਚ ਸਾਰਾ ਪੰਚ ਸਾਰੀਆਂ ਸੰਗਤਾਂ ਔਰ ਜਿੱਥੇ-ਜਿੱਥੇ ਵੀ ਕੋਈ ਸਿੱਖ ਬੈਠਾ ਇਹਨਾਂ ਦਾ ਪੂਰਨ ਰੂਪ ਦੇ ਵਿੱਚ ਬਾਈਕਾਟ ਕੀਤਾ ਜਾਏ। ਬਾਬਾ ਜੀ ਪਹਿਲਾਂ ਤੁਸੀਂ ਐਲਟੀਮੇਟਮ ਦਿੱਤਾ ਹੁੰਦੇ ਕਿ ਜੱਸਾ ਸਿੰਘ ਪੁੰਦਰੀ ਹਾਲ ਦੇ ਸਾਹਮਣੇ ਆਉ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਪ੍ਰਧਾਨ ਸਾਹਿਬ ਕਹਿੰਦੇ ਸੀ ਕਿ ਮੇਰੇ ਬਾਬਾ ਜੀ ਦਾ ਪਿਆਰ ਆ ਮੈਂ ਆਪ ਕਾਲ ਕਰੂੰਗਾ। ਪਹੁੰਚੇ ਤੁਹਾਡੇ ਕੋਲ ਮੇਰੇ ਧਨੋਲਾਣਕੀ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਉਦੋਂ ਉਹਨਾਂ ਨੇ 15 ਅਪ੍ਰੈਲ ਤੱਕ ਦਾ ਸਮਾਂ ਲਿਆ ਸੀ ਹੁਣ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਇਸੇ ਲਈ ਮੈਂ ਉਹਨਾਂ ਨੂੰ ਅਖੀਰ 10 ਮਈ ਤੱਕ ਦਾ ਸਮਾਂ ਦਿੱਤਾ ਕਿ 10 ਮਈ ਤੱਕ ਤੁਸੀਂ ਇਹ ਮਸਲਾ ਜਿਹੜਾ ਇਸ ਨੂੰ ਠੀਕ ਕਰੋ ਸੰਤਾਂ ਦੀਆਂ ਭਾਵਨਾਵਾਂ ਦਾ ਅੰਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹਾਂ ਤਿੰਨੇ ਸੰਸੇਬਾਨਾਂ ਦੀ ਬਹਾਲੀ ਕਰੋ ਜਿਹੜੇ ਇਹਨਾਂ ਨੇ ਡਾਇਰੈਕਟਿਵ ਨੇ ਨਿਯੁਕਤ ਕੀਤੇ ਉਹਨਾਂ ਦੀਆਂ ਨੁਕਤੀਆਂ ਰੱਦ ਕੀਤੀਆਂ ਜਾਣ ਜੇ ਅਗਰ ਨਹੀਂ ਕਰਦੇ ਫਿਰ ਅਸੀਂ ਪ੍ਰੋਗਰਾਮ ਦੇਤਾ ਫਿਰ ਅਸੀਂ ਉਹ ਪ੍ਰੋਗਰਾਮ ਨੂੰ ਸਾਰਿਆਂ ਨੇ ਕਾਮਯਾਬ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ। ਬਾਬਾ ਜੀ ਕਿਸੇ ਦਿਨ ਨਹੀਂ ਇਹ ਕਿ ਸਾਹਮਣੇ ਆਈ ਕਿ ਉਹ ਕੰਟੀ ਕਿਸ ਜੇਫੇਦਾਰ ਗੜਗਾ ਜੀ ਨੂੰ ਤਾਇਗੀ ਕਰੀ ਲਗਾਇਆ ਜੀ ਅਜੇ ਉਹਨਾਂ ਨੂੰ ਪੱਕੇ ਤੌਰ ਤੇ ਜੇਫੇਦਾਰੀ ਨਹੀਂ ਦਿੱਤੀ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਜਿਹਨੂੰ ਵੀ ਲਾਇਆ ਕੋਈ ਮਰਜ਼ਾਦਾ ਨਾਲ ਨਹੀਂ ਲਾਇਆ ਕੋਈ ਵਿਧੀ ਵਿਧਾਨ ਨੇ ਲਾਇਆ ਕੋਈ ਪੰਥ ਦੀ ਸਹਿਮਤੀ ਨਾਲ ਨਹੀਂ ਲਾਇਆ ਜਿਹੜੇ ਤਰੀਕੇ ਨਾਲ ਜਸੇਦਾਰਾਂ ਦੀ ਨੁਕਤੀ ਕਰਨ ਦਾ ਇਹਨਾਂ ਨੇ ਰਸਤਾ ਪੜਾਇਆ ਕੀ ਇਹ ਪਾਕਿਸਤਾਨ ਦੇ ਸਨਮਾਨ ਵਾਲੀ ਜਾਂ ਸਤਕਾਰ ਵਾਲੀ ਜਾਂ ਸਿੰਘ ਸਹਿਬਾਨਾਂ ਦੇ ਪਦਵੀਆਂ ਦੇ ਅਨੁਸਾਰ ਇਹ ਤਰੀਕਾ ਬਾਦਮ ਹੈ ਇਹ ਕੋਈ ਬਾਦਮ ਨਹੀਂ ਤਰੀਕਾ ਇਹਨਾਂ ਨੇ ਮਨਮਰਜ਼ੀ ਦੇ ਨਾਲ ਕੇਵਲ ਆਪਣੇ ਹੰਕਾਰ ਨੂੰ ਅਤੇ ਜਿੱਦ ਨੂੰ ਪਕਾਉਣ ਵਾਸਤੇ ਇਹਨਾਂ ਨੇ ਮਹਾਰਾਜ ਦੀ ਮਰਜ਼ਾਦਾ ਨੂੰ ਵੀ ਪਾਕਿਸਤਾਨ ਦੇ ਸਨਮਾਨ ਨੂੰ ਵੀ ਸਿੰਘ ਸਹਿਬਾਨਾਂ ਦੀ ਪਦਵੀ ਨੂੰ ਵੱਡੀ ਟਾਲ ਇਸ ਕਰਕੇ ਇਹ ਕੋਈ ਦਸੇਦਾਰ ਪੌ ਨਾ ਕੌਮ ਨੇ ਪ੍ਰਵਾਨ ਕੀਤੇ ਨਾ ਕਰਨੇ ਆ ਇਹ ਕੋਈ ਪ੍ਰਵਾਨ ਨਹੀਂ ਹੈਗੇ ਇਹ ਰੱਦ ਕੀਤੇ ਹੋਏ ਆ ਪੰਥਕ ਇਕੱਠ ਨੇ ਇਹਨਾਂ ਦੀ ਨੁਕਤੀ ਰੱਦ ਕੀਤੀ ਹੈ ਔਰ ਸੰਕਾ ਨੂੰ ਮੈਂ ਅਪੀਲ ਕੀਤੀ ਆ ਵੀ ਇਹਨਾਂ ਦਾ ਬਾਈਕਾਟ ਕਰੋ ਅਭੇ ਜੇ ਅਕਾਲ ਤਖਤ ਸਾਹਿਬ ਤੇ ਨमाज ਦੇ ਪ੍ਰਚਾਰ ਆ ਜਾਂਦੇ ਆ ਤੇ ਕੀ ਕਹਨੀ ਇੰਦਿੱਸ ਤੇ ਗੱਦੀ ਹੋ ਪ੍ਰਵਾਨ ਕਰੋ ਵੀ ਕਿਸੇ ਕਿਸਰ ਸਾਹਿਬ ਦੇ ਉੱਤੇ ਮੈਂ ਅਸੀਂ ਮੇਰੀ ਬੇਨਤੀ ਇਹ ਆ ਅਸੀਂ ਇੱਕ ਦੀ ਗੱਲ ਨਹੀਂ ਕੀਤੀ ਅਸੀਂ ਤਿੰਨੇ ਸਿੰਘ ਸਹਿਬਾਨਾਂ ਦੀ ਗੱਲ ਕੀਤੀ ਹੈ ਕਿ ਤਿੰਨੇ ਸਿੰਘ ਸਹਿਬਾਨਾਂ ਨੂੰ ਜਿਹੜੇ ਪਹਿਲੇ ਸਿੰਘ ਸਹਿਬਾਨ ਹੈ ਸਿੰਘ ਸਬ ਗਾਨੀ ਰਕबीर ਸਿੰਘ ਸਿੰਘ ਸਬ ਗਾਨੀ ਸੁਲਤਾਨ ਸਿੰਘ ਸਿੰਘ ਸਬ ਗਾਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਪਹਿਲਾਂ ਸਾਡਾ ਉਹਨਾਂ ਨੂੰ ਬਹਾਲ ਕਰਨ ਦਾ ਕੀਤਾ ਬਾਬਾ ਜੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ ਬਾਦਲਪਨ ਜਾ ਕੇ ਇਹ ਪ੍ਰੋਗਰਾਮ ਨੂੰ ਲਿਖਿਆ ਜਾਣਾ ਔਰ ਪਿਛਲੇ ਦਿਨੀ ਪ੍ਰਧਾਨ ਸੁਖਵੀਰ ਸਿੰਘ ਬਾਦਲੇ ਕਹਿੰਦੇ ਬਖਾਈ ਦਿੱਤੇ ਕਿ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੁਖਿਆਰ ਆਹ ਸ਼੍ਰੋਮਣੀ ਅਕਾਲੀ ਦਲ ਦਾ ਉਹਦੇ ਨਾਲ ਕੋਈ ਐਲਾਨ ਨਹੀਂ ਹੈ ਇਹ ਗੱਲ ਦੇ ਬਾਰੇ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਪਰ ਜਿਸ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨੁਕਤੀ ਕੀਤੀ ਗਈ ਹੈ ਉਹ ਸਟੇਜ ਕਿੱਦੀ ਸੀ ਉਹ ਸ਼੍ਰੋਮਣੀ ਕਮੇਟੀ ਦੀ ਸਟੇਜ ਹੈ ਉਹਨਾਂ ਦੀ ਥਾਂ ਸਿਆਸੀ ਬਿਆਨ ਜਿਹੜੇ ਇਹ ਲੋਕ ਦੰਦੇ ਹੈ ਨਾ ਉਹਨਾਂ ਨੂੰ ਸੰਗਤ ਚੰਗੀ ਤਰ੍ਹਾਂ ਸਮਝਦੀ ਹੈ ਕਿ ਕੀ ਨਾਤਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਨਾਲ ਹੈ ਕੀ ਇਹਨਾਂ ਦਾ ਅਕਾਲੀ ਦਲ ਦਾ ਸਭ ਨੂੰ ਪਤਾ ਕੀ ਆਸ ਦਾ ਬਈ ਕੀ ਕੀ ਚਾ ਕਰਦੀ ਹੁਣ ਕਿ ਇਹ ਜਿਹੜਾ ਅੱਜ ਚਰਚਾ ਆਪਾਂ ਬਿਠ ਰਹੇ ਆ ਉਹਦੇ ਵਿੱਚ ਜਿਹੜਾ ਕਿੰਨੀ ਕੁ ਜਲਦੀ ਇਹ ਫਤਿਹਾਂ ਸੁਣਾਉਂਦੀ ਦੇਖੋ ਜੀ ਸਾਡਾ ਕੰਮ ਹੈ ਸੰਘਰਸ਼ ਕਰਨਾ ਸੰਗਤ ਨੂੰ ਨਾਲ ਲੈ ਕੇ ਤੁਰਨਾ ਕਾਮਯਾਬੀ ਗੁਰੂ ਨੇ ਬਖਸ਼ਣੀ ਆ ਕਾਮਯਾਬੀ ਸਤਿਗੁਰੂ ਨੇ ਬਖਸ਼ਣੀ ਆ ਕਿਰਪਾ ਉਹਨਾਂ ਨੇ ਕਰਨੀ ਆ ਸੰਗਤ ਨੇ ਸਹਯੋਗ ਦੇਣਾ ਇਹ ਸੰਗਤ ਦੇ ਹੱਥ ਵਿੱਚ ਹੈ ਕਿ ਕਿੰਨੀ ਜਲਦੀ ਸੰਗਤ ਇਸ ਮੋਰਚੇ ਨੂੰ ਫਤਿਹ ਕਰਦੀ ਹੈ ਇਸ ਕਰਕੇ ਸਾਡਾ ਕੰਮ ਹੈ ਅਸੀਂ ਸੰਘਰਸ਼ ਕਰਨਾ ਉਹ ਸੱਚੇ ਪਾਤਸ਼ਾਹ ਸਾਡੇ ਤੋਂ ਸਾਰੇ ਪੂਜਾਵਾ